ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਸ਼ਮਿੰਦਰ ਸਿੰਘ ਪੰਜਾਬ ਹਲਚਲ ਚੈਨਲ ਤੋਂ, ਤੇ ਅੱਜ ਗੱਲ ਕਰਨ ਜਾ ਰਹੇ ਹਾਂ ਆਪਾਂ ਪਾਣੀ ਦੀ। ਵਾ ਸਨੀ ਇਨਕਲੇਵ ਦੇ ਵਾਰਡ ਨੰਬਰ ਦਸ ਦੇ ਵਿੱਚ ਪਾਣੀ ਦੀ ਕਮੀ ਨੂੰ ਲੈ ਕੇ ਅੱਜ ਲੋਕਾਂ ਨੇ ਇਕੱਠੇ ਹੋ ਕੇ ਨਗਰ ਕੌਂਸਲ ਨੂੰ ਘੇਰਿਆ, ਜਿੱਥੇ ਕਾਫੀ ਹੰਗਾਮੇ ਤੋਂ ਬਾਅਦ ਉਹਨਾਂ ਦੀ ਈਓ ਸਾਹਿਬ ਨਾਲ ਗੱਲ ਹੋਈ ਤੇ ਉਹਨਾਂ ਨੇ ਉਹਨਾਂ ਦਾ ਮਸਲਾ ਹੱਲ ਕਰਨ ਦਾ ਭਰੋਸਾ ਦਿੱਤਾ। ਤੇ ਉਹਨਾਂ ਦੇ ਨਾਲ ਵਾਰਡ ਨੰਬਰ ਨੌਂ ਦੇ ਗੁਜਰਾਲ ਸਾਹਿਬ ਨਾਲ ਆਏ ਸੀ। ਆਪਾਂ ਉਹਨਾਂ ਨੂੰ ਸੁਣਾਉਂਦੇ ਹਾਂ ਵੀ ਉਹਨਾਂ ਨੇ ਇਸ ਬਾਰੇ ਕੀ ਕਿਹਾ।
ਮਿਸਟਰ ਜੋਲੀ ਨੇ ਗਵਰਨਮੈਂਟ ਤੋਂ ਫ੍ਰੀ ਸਪਲਾਈ ਹੁੰਦੇ ਨੇ, ਉਹਨੂੰ ਵੀ ਰੁਕਵਾਏ ਨੇ।
ਬੜੀ ਮਜ਼ੇ ਦੀ ਗੱਲ ਹੈ ਅੱਜ ਤਿੰਨ ਮਹੀਨੇ ਤੋਂ ਟਿਊਬਵੈੱਲ ਫੇਲ ਪਾਣੀ ਜਾ ਰਿਹਾ ਸੀ।
ਸਾਨੂੰ
ਸਡਨਲੀ ਦਾ ਤਿੰਨ ਦਿਨਾਂ 'ਚ ਕੀ ਹੋਇਆ ਕਿ ਉੱਧਰੋਂ ਵੀ ਵਾਲ ਬੰਦ ਕਰਤਾ ਗਿਆ ਤੇ ਇੱਧਰੋਂ ਵੀ ਵਾਲ ਬੰਦ ਕਰਤਾ।
ਟੈਂਕਰ ਫ੍ਰੀ ਆਉਂਦੇ ਨੇ, ਉਹ ਪਲੀਜ਼ ਰੈਗੂਲਰਾਈਜ਼ ਕਰਕੇ ਜਦ ਤੱਕ ਸਾਡਾ ਦਸ ਨੰਬਰ ਦਾ ਨਹੀਂ ਲੱਗਦਾ, ਉਹ ਪਾਣੀ ਦੀ ਸਪਲਾਈ ਦੇ ਕੇ ਇਹਨਾਂ ਨੂੰ ਇੰਨੀ ਪ੍ਰੋਬਲਮ ਸੋਲਵ ਕੀਤੀ ਜਾਏ।
ਸਿਆਸਤ ਇਹ ਖੇਲੀ ਗਈ ਕਿ ਜੋਲੀ ਨੂੰ ਲੋਕ ਗਾਲਾਂ ਕੱਢਣ ਤਾਂ ਕਿ ਉਹਦੇ ਵਾਰਡ 'ਚ ਪਾਣੀ ਨਹੀਂ ਜਾਏਗਾ ਤੇ ਲੋਕ ਉਹਦੇ ਖਿਲਾਫ ਹੋ ਜਾਣਗੇ। ਔਰ ਬਚਪਨਾ ਉਸ ਤੋਂ ਬਾਅਦ ਉਹ ਐਮਸੀ ਸਾਹਿਬ ਦੇ ਘਰ ਵਾਲੇ ਨੇ ਆਪ ਕੀਤਾ ਕਿ ਆਪ ਹੀ ਅੱਗੇ ਜਾ ਕੇ ਉਹਦੇ ਖੜਾ ਹੋ ਗਿਆ ਮੇਰੇ ਖਿਲਾਫ ਹਾਏ ਹਾਏ ਕਰਨ ਵਾਸਤੇ। ਵੀ ਪਹਿਲੇ ਚੀਜ਼ ਤੇ ਤੁਹਾਡੇ ਵਾਰਡ ਨਹੀਂ, ਤੁਸੀਂ ਆਪਣੇ ਵਾਰਡ ਨੂੰ ਦੇਖੋ। ਤੁਸੀਂ ਸਿਆਸਤ ਖੁਦ ਹੀ ਕਰਕੇ, ਖੁਦ ਹੀ ਪਾਣੀ ਬੰਦ ਕਰਾ ਕੇ ਔਰ ਖੁਦ ਹੀ ਲੋਕਾਂ ਨਾਲ ਖੜੇ ਹੋ ਗਏ ਹੋ ਵੀ ਅੱਜ ਪਾਣੀ ਦੀ ਸਮੱਸਿਆ ਹੋ ਗਈ ਜੀ, ਇਹ ਜੋਲੀ ਪਾਣੀ ਨਹੀਂ, ਜੋਲੀ ਨੇ ਆਪਣੇ ਘਰੋਂ ਪਾਣੀ ਦੇਣਾ।
ਸਰ, ਟੈਂਕਰ ਖੜਾ ਕਰ ਦਿੰਦੇ ਆ ਘਰ ਦੇ, ਹੁਣ ਚਮਚ
ਲੜਾਈ ਹੋ ਜਾਂਦੀ ਟੈਂਕਰ ਤੇ, ਲੜਾਈ ਟੈਂਕਰ ਨਾਲ ਲੜਾਈ ਹੋ ਜਾਂਦੀ। ਇੱਕ ਮਿੰਟ ਯਾਰ।
ਸਰ ਜੀ, ਮੇਰੀ ਗੱਲ ਸੁਣੋ, ਨਹੀਂ ਗੱਲ ਕੀ ਕਰਨੀ?
ਇੱਕ ਮਿੰਟ, ਸਾਰੇ ਚੁੱਪ ਹੋ ਜਾਓ, ਪੰਜ ਮਿੰਟ ਕੋਈ ਨਹੀਂ ਬੋਲੇਗਾ। ਦੋਨੋਂ ਅਫਸਰ ਸਾਹਿਬਾਨ ਗੱਲ ਕਰ ਰਹੇ ਨੇ। ਇੱਕ ਮਿੰਟ ਸਰ, ਚਲੋ ਚਲੋ, ਦੱਸੋ ਦੱਸੋ।
ਚੁੱਪ ਹੋ ਜਾਓ, ਚੁੱਪ ਹੋ ਜਾਓ,
ਹਾਂਜੀ ਵੀਰ ਜੀ।
ਦੱਸੋ ਜੀ।
ਸਰ, ਉਸ ਏਰੀਏ 'ਚ ਦੋ ਜਗ੍ਹਾ ਤੋਂ ਪਾਣੀ ਜਾ ਸਕਦਾ। ਇੱਕ ਤਾਂ ਇੱਧਰੋਂ ਤਿੰਨ ਸੌ ਫੁੱਟ ਲਾਈਨ ਪੈਣੀ ਸੀਗੀ ਪਹਿਲਾਂ, ਉਹ ਪ੍ਰੋਬਲਮ ਆਈ ਸੀ ਲਾਈਨ ਪਾਉਣ ਦੇ ਵਿੱਚ। ਐਮਸੀ ਸਾਹਿਬ ਦੀ ਸਹਿਮਤ ਹੋਈ ਉਹ ਲਾਈਨ ਪਾਉਣ 'ਚ, ਜਿਹੜੀ ਤਿੰਨ ਸੌ ਫੁੱਟ ਉੱਤੇ ਪਰੀ ਲਾਈਨ ਪੈਣੀ ਹੈ।
ਹਾਂ, ਉਹ ਪਾ ਦਿਓ।
ਠੀਕ ਹੈ ਜੀ, ਉਹ
ਮੈਂ ਤਾਂ ਤੁਹਾਨੂੰ ਕਈ ਵਾਰੀ ਰਿਕੁਐਸਟ ਕੀਤਾ।
ਚਲੋ ਹੋ ਗਈ ਸਰ।
ਚਲੋ ਪਾ ਦਿਓ।
ਅਗਲੀ ਗੱਲ, ਅਗਲੀ ਗੱਲ ਕਰੋ।
ਦੂਜੀ ਗੱਲ ਹੈਗੀ ਹੈ ਦੇਸੂ ਮਾਜਰੇ ਵਾਲਾ ਜਿਹੜਾ ਵਾਲ ਬੰਦ ਕੀਤਾ ਸਰ, ਮੈਂ ਉੱਥੇ ਮੁੱਕ ਕੇ ਖੁਦ ਗਿਆ ਸੀ। ਮੇਰੇ ਨਾਲ ਤਾਂ ਆਪਣੇ ਚਾਰ ਬੰਦੇ ਵੀ ਸੀ, ਉਹ ਮੇਰੇ ਨਾਲ ਹੱਥੋਂ ਪਾਈ ਹੋਏ ਸੀਗੇ।
ਕੋਈ ਨਹੀਂ ਹੋਇਆ, ਕੋਈ ਨਹੀਂ ਹੋਇਆ।
ਮੈਂ ਕੋਈ ਗੱਲ ਯਾਰ,
ਤੁਸੀਂ ਹੱਥ ਹੀ ਨਹੀਂ ਲਾਇਆ। ਝੂਠ ਬੋਲੋ, ਮੈਂ ਕਿਉਂ ਮੰਨਾਂ?
ਪੰਜ ਮਿੰਟ, ਪੰਜ ਮਿੰਟ ਦਾ ਟਾਈਮ ਦਿਆ।
ਨਹੀਂ, ਇਹ ਇਹ ਖੜ ਗਿਆ ਪਿੱਛੇ ਹੋ ਕੇ, ਮੈਂ ਇਹਨੂੰ ਕਿਹਾ।
ਵੀਰ ਜੀ, ਵੀਰ ਜੀ, ਪਲੀਜ਼ ਰੁਕੋ ਸਹੀ। ਵੀਰ ਜੀ, ਕਿਸੇ ਵੀ ਤੇ ਗੱਲ ਏਦਾਂ ਨਾ ਕਰੋ।
ਇਹਨੂੰ ਪਾਣੀ ਦਾ ਗਲਾਸ।
ਸੁਣੋ, ਦੋ ਮਿੰਟ ਸੁਣੋ। ਹਾਂਜੀ ਜਗਮਾਤਾ ਜੀ, ਇੱਕ ਮਿੰਟ ਸੁਣੋ ਵੀਰ ਜੀ, ਚੁੱਪ ਕਰਕੇ ਦੋ ਮਿੰਟ ਬੋਲੋ ਜੀ।
ਮੈਂ ਬੁਲਾਈ ਜਾਂਦਾ ਜੀ ਤੁਹਾਡੇ ਕੋਲ।
ਦੇਸੂ ਮਾਜਰਾ ਵਾਲਾ ਪੁਆਇੰਟ ਖੁੱਲ ਗਿਆ, ਨੱਬੇ ਪਰਸੈਂਟ ਸੋਲਵ ਹੋ ਰਹੀ ਹੈ।
ਉਹ ਖੁਲਾ ਦਿਓ ਸਾਡੀ ਇੱਕੋ ਹੀ ਮੰਗ ਹੈ।
ਹੁਣੇ ਖਲਵਾਓ ਜੀ।
ਦੇਸੂ ਮਾਜਰਾ ਵਾਲਾ ਇੱਕ ਦੋ ਇੱਕ ਦੋ ਬੰਦੇ ਨੇ ਜਿਹੜੇ ਪਰੇਸ਼ਾਨ ਕਰਦੇ ਨੇ, ਉਹਨਾਂ ਨੂੰ ਅਸੀਂ ਸੋਲਵ ਕਰਾਂਗੇ। ਅਸੀਂ ਚੱਲਦੇ ਨਾਲ ਦੇਖਦੇ ਹਾਂ ਦੇਸੂ ਮਾਜਰਾ।
ਬਿਲਕੁਲ ਬਿਲਕੁਲ।
ਸਰ, ਮੇਰੀ ਗੱਲ ਸੁਣੋ ਸਰ, ਅਸੀਂ ਕੱਲ ਗਏ ਸੀਗੇ ਦੇਸੂ ਮਾਜਰਾ, ਅਸੀਂ ਜਾ ਕੇ ਉਹਨਾਂ ਨਾਲ ਗੱਲ ਕੀਤੀ। ਉਹ ਪਤਾ ਕੀ ਕਹਿ ਰਹੇ ਸੀ? ਕਹਿੰਦੇ ਕਿ ਸਾਨੂੰ ਦਿੱਕਤ ਇਹ ਹੋ ਗਈ ਹੈ, ਉਹਨਾਂ ਨੇ ਦਸ ਦਿਨ ਦਾ ਬੋਲਿਆ ਸੀਗਾ। ਉਸ ਤੋਂ ਬਾਅਦ ਉਹ ਜਦੋਂ ਪਾਣੀ ਖੋਲਦੇ ਆ ਤਾਂ ਉਹਨਾਂ ਤੋਂ ਉੱਪਰ- ਉਚਾਈ ਤੇ ਸਾਡਾ ਢਲਾਈ ਤੇ ਸਾਰਾ ਪਾਣੀ ਉਹਨਾਂ ਦੇ ਇੱਧਰ ਆ ਜਾਂਦਾ। ਉਹਨਾਂ ਨੇ ਸਾਨੂੰ ਇਹ ਬੋਲਿਆ ਵੀ ਗੁਲਮੋਹਰ ਤੋਂ ਤੁਸੀਂ ਸਾਡਾ ਪਾਣੀ ਖੁਲਵਾ ਦਿਓ। ਇਸੀ ਇੱਕ ਪਾਰਟਿਕੂਲਰ ਟਾਈਮ ਤੇ ਦੋਨੋਂ ਜਣੇ ਪਾਣੀ ਖੋਲਾਂਗੇ ਤਾਂ ਸਾਰਿਆਂ ਦਾ ਪਾਣੀ ਸਰ ਇਹ ਉਹਨਾਂ ਨੇ ਸਾਨੂੰ ਸੋਲੂਸ਼ਨ ਦਿੱਤਾ, ਕਹਿੰਦੇ ਸਾਨੂੰ ਕੋਈ ਦਿੱਕਤ ਨਹੀਂ ਪਾਣੀ ਦੇਣ 'ਚ, ਪਰ ਕਹਿੰਦੇ ਦਿੱਕਤ ਇਹ ਆ, ਹਾਂ ਅਸੀਂ ਗਏ ਆ, ਉਹਨਾਂ ਨੇ ਸਾਨੂੰ ਕਿਹਾ ਸਾਨੂੰ ਕੋਈ ਦਿੱਕਤ ਨਹੀਂ।
ਬਿਲਕੁਲ ਸਹੀ ਗੱਲ ਹੈ।
ਮੈਡਮ ਜੀ, ਅਸੀਂ ਇਹ ਆਖਿਆ ਸੀ ਤੁਸੀਂ ਜਦੋਂ ਤੁਹਾਡਾ ਟਾਈਮ ਹੁੰਦਾ ਸਾਨੂੰ ਪਾਣੀ ਨਾ ਦਿਓ, ਸਾਨੂੰ ਪਾਣੀ ਇੱਕ ਤੋਂ ਤਿੰਨ ਅੱਗੇ ਹੁੰਦਾ ਸੀ, ਪਾਣੀ ਇੱਕ ਤੋਂ ਤਿੰਨ ਹੀ ਦੇ ਦਿਓ।
ਉਹ ਕਹਿੰਦੇ ਜਿਹੜਾ ਵੀ ਇੱਕ ਟਾਈਮ ਫਿਕਸ ਕਰੋ।
ਲੇਕਿਨ ਇਹ ਕਹਿੰਦੇ ਵੀ
ਪਤਾ ਨਹੀਂ ਕਦੋਂ ਕਰਨੇ ਆ।
ਸੁਣ ਲਓ, ਸੁਣ ਲਓ ਸਾਰੇ ਬੀਬੀ ਰੁਕੋ।
ਇਸ ਮਾਇਰੇ ਬਾਅਦ ਖੁਲਾਉਣ ਲਈ ਨਾ ਇੱਕ ਆਫਿਸ ਦੇ ਚਾਰ ਮੁਲਾਜ਼ਮਾਂ ਨੇ ਮੇਰੇ ਨਾਲ ਆਰਡਰ ਕਰ ਦਿੱਤਾ, ਕਿਸੇ ਵੀ ਅਫਸਰ ਦੇ ਚਾਰ ਜਣੇ ਦੇ, ਅਸੀਂ ਉੱਥੇ ਚਲੇ ਜਾਂਦੇ ਹਾਂ ਤੇ ਜਾ ਕੇ ਖੁਲਵਾ ਲੈਂਦੇ ਹਾਂ। ਬਾਕੀ ਮੈਂ ਟੀਮ ਦੇ ਦੂੰਗਾ ਅੱਠ ਦਸ ਬੰਦਿਆਂ ਦੀ।
ਉਹ ਸੁਰੇਸ਼ ਸ਼ੇਰਨੀ ਦੇ ਆਰਡਰ ਕਰਨਾ, ਨਾਲ ਟੀਮ ਨਾਲ ਐਸਡੀਓ ਤੁਹਾਡੀ ਅਗਵਾਈ ਕਰੂ, ਨਾਲ ਬੰਦੇ ਲੋ, ਫੋ- ਪੁਲਿਸ ਫੋਰਸ ਦੀ ਲੋੜ ਹੈ।
ਉਹ ਉਹ
ਬਿਲਕੁਲ ਬਿਲਕੁਲ।
ਇੱਕ ਮਿੰਟ ਚੁੱਪ ਹੋ ਜਾਓ ਜੀ, ਪਲੀਜ਼।
ਮੈਂ ਆਰਡਰ ਟਾਈਪ ਕਰਾ ਰਿਹਾ।
ਪੁਲਿਸ ਪੁਲਿਸ ਫੋਰਸ ਦੀ ਲੋੜ ਹੈ। ਮੈਂ ਐਸਐਸਪੀ ਨੂੰ, ਡੀਐਸਪੀ ਨੂੰ ਕਹਿ ਦੇਣਾ, ਐਸਐਚਓ ਨੂੰ, ਦੋ ਬੰਦੇ ਨਾਲ ਲੈ।
ਮੈਂ ਆਰਡਰ ਟਾਈਪ ਕਰਾ ਕੇ ਲੈ ਕੇ ਆਇਆ ਸਰ।
ਔਰ ਖਰਾਬ ਨਾ ਹੋਵੇ, ਉਸ ਢੰਗ ਨਾਲ ਰੱਖਿਓ, ਪਰ ਨਾਲੇ ਅਹ, ਸੱਪ ਮਾਰਦੇ ਨਾਲੇ ਸੁੱਟ ਗਏ।
ਹਾਂ, ਬਿਲਕੁਲ।
ਇਹਨਾਂ ਦਾ ਮਸਲਾ ਹੱਲ ਹੋਏ।
ਦੋ ਪੱਕੇ ਦੋ ਬੰਦੇ ਪੁਲਿਸ ਦੇ ਪੱਕੇ ਲਾਓ ਉੱਥੇ।
ਇਹ ਨਾ ਹੋਵੇ ਇੱਧਰੋਂ ਕਰੇ ਭੜਕ ਕੇ
ਉੱਥੇ ਖੁੱਲੇ ਕੈਮਰੇ ਹੈਗੇ ਆ, ਜਿਹੜਾ ਬੰਦਾ ਅੱਗੇ ਕੋਈ ਸ਼ਰਾਰਤ ਕਰਦਾ ਉਹ ਕੈਮਰੇ ਚ ਆਵੇ ਤੇ ਪਰਚਾ ਦਿਓ।
ਸਰ, ਆਰਡਰ ਟਾਈਪ ਕਰਾ ਕੇ ਲੈ ਕੇ ਆਇਆ, ਆਰਡਰ ਟਾਈਪ ਕਰਾ ਕੇ ਲੈ ਕੇ ਆਇਆ, ਹੁਣੇ ਚਲੇ ਜਾਵਾਂਗੇ। ਮੈਂ ਆਰਡਰ ਟਾਈਪ ਕਰਾ ਕੇ
ਤੁਸੀਂ ਯਾਰ
ਉਹਨਾਂ ਨਾਲ ਮੁਲਾਜ਼ਮ ਲੈ ਕੇ ਹੁਣ ਏਦਾਂ ਹੋ ਗਿਆ ਲੜਾਈ।
ਜਗਮਾਤਾ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਹੁਣ ਤੁਹਾਡਾ ਉੱਥੇ ਉਹ ਮੈਂ ਬੈਠ ਕਰਾਤੀ।
ਇੱਕ ਚੀਜ਼ ਮੈਂ ਹੋਰ clear ਕਰਨ ਲੱਗਾ ਜੀ, ਇੱਕ ਮਿੰਟ ਕਰਨ ਦਿਓ ਮੈਨੂੰ।
ਨਹੀਂ ਹੁੰਦਾ ਤਾਂ ਮੈਥੋਂ ਮੈਨੂਅਲ ਕਢਾ ਲਓ ਵਰਕਆਊਟ, ਕੋਈ ਦਿੱਕਤ ਨਹੀਂ ਮੈਨੂੰ, ਕੋਈ ਪ੍ਰੋਬਲਮ ਨਹੀਂ।
ਅੱਜ ਇਹ ਸਾਰੇ ਭੈਣ ਭਰਾ ਮੇਰੇ ਨਾਲ ਆਏ ਨੇ, ਮੈਂ ਇਹਨਾਂ ਦੀ ਬਾਂਹ ਫੜਿਆ, ਮੇਰੀ ਬਾਂਹ ਫੜੇ ਨੇ। ਅੱਜ ਅਸੀਂ ਈਓ ਸਾਹਿਬ ਨੂੰ ਮਿਲੇ ਆ। ਈਓ ਸਾਹਿਬ ਨੇ ਸਾਨੂੰ ਕਿਹਾ ਕਿ ਜਿਹੜਾ ਟੈਂਡਰ ਲੱਗਿਆ ਹੋਇਆ, ਸਭ ਕੁਝ ਹੋ ਗਿਆ ਕੰਪਲੀਟ, ਵਰਕ ਆਰਡਰ ਨਹੀਂ ਹੋ ਰਹੇ ਸੀ, ਹੁਣ ਸਾਈਨ ਕਰਵਾ ਦਿੱਤੇ ਗਏ ਨੇ। ਦੋ ਤਿੰਨ ਦਿਨਾਂ 'ਚ ਜਿਹੜੇ ਠੇਕੇਦਾਰ ਉਹ ਕੰਮ ਸ਼ੁਰੂ ਕਰਾਏਗਾ, ਜਿਹੜਾ ਟਿਊਬਵੈਲ ਦਸ ਨੰਬਰ ਵਾਰਡ ਵਿੱਚ ਲੱਗਣਾ ਹੈ। ਪਿੱਛੇ ਤੀਜੀ ਗੱਲ ਹੈ ਜੀ, ਕੋਈ ਪਾਈਪ ਪੈਣੇ ਨੇ, ਉਹ ਵੀ ਉਹ ਸਾਹਿਬ ਨੇ ਕਹਿਤਾ ਦੋ ਜਗ੍ਹਾ ਤੇ ਪਾਈਪ ਪੈਣੇ, ਉਹ ਪਾਵਾਂਗੇ ਅਸੀਂ। ਨੌ ਨੰਬਰ ਤੋਂ ਪਾਣੀ ਅਗਰ ਜਾਣਾ ਤਾਂ ਉਹ ਪਾਈਪ ਪੈਣਾ। ਅਸੀਂ ਰਾਜੀ ਹਾਂ ਪਾਣੀ ਦੇਣ ਨੂੰ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। ਕੋਈ ਪਾਣੀ ਬਾਣੀ 'ਚ ਲਿਖਿਆ ਹੈ, ਪੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਾਣੀ ਰੋਕਣ ਵਾਲੇ ਅਸੀਂ ਕੌਣ ਹੁੰਦੇ ਹਾਂ? ਇਹ ਤੇ ਦਾਤੇ ਦੀ ਮਿਹਰ ਹੈ, ਦਾਤੇ ਨੇ ਦਿੱਤੀ ਹੋਈ ਹੈ, ਦਾਤੇ ਨੇ ਛਬੀਲਾਂ ਲਾਈਆਂ ਹੋਈਆਂ ਨੇ। ਸਾਡੀ ਕੋਈ ਔਕਾਤ ਨਹੀਂ ਰੋਕਣ ਦੀ। ਇਹ ਗਲਤ ਪ੍ਰੋਪਗੈਂਡਾ ਕਰਦੇ ਨੇ ਕਿ ਐਮਸੀ ਨੌ ਨੰਬਰ ਵਾਰਡ ਵਾਲੇ ਆ, ਕਿਸੇ ਹੋਰ ਨੇ ਰੋਕਿਆ ਆ। ਸਾਡੀ ਕੋਈ ਐਸੀ ਮਨਸ਼ਾ ਨਹੀਂ ਹੈ। ਅਸੀਂ ਪਾਣੀ ਉਹਨਾਂ ਨੂੰ ਪਹਿਲੇ ਵੀ ਦੇ ਰਹੇ ਸੀ, ਹੁਣ ਵੀ ਦੇ ਰਹੇ, ਅੱਗੇ ਵੀ ਦੇਵਾਂਗੇ।
ਪਹਿਲਾਂ ਜਦੋਂ ਇੱਕ ਵਾਰ ਧਰਨਾ ਲੱਗਿਆ ਸੀਗਾ ਜੀ, ਉਦੋਂ ਤੁਸੀਂ ਪਾਣੀ ਦੀ ਸਪਲਾਈ ਕਰੀ ਸੀਗੀ ਇੱਧਰ ਦਸ ਨੰਬਰ ਵਾਰਡ 'ਚ?
ਹਾਂਜੀ, ਮੈਂ ਉਸ ਟਾਈਮ ਸਪਲਾਈ ਕੀਤੀ ਸੀ। ਮੈਨੂੰ ਕੀ ਕੀਤਾ ਸੀ ਜੌਲੀ ਸਾਹਿਬ ਨੇ, ਬਿਨਾਂ ਸਾਨੂੰ ਪਿਕਚਰ ਵਿੱਚ ਲਏ ਹੋਏ ਇੱਕ ਬਾਈਟ ਦਿੱਤੀ ਸੀ ਕਿ ਨੌ ਨੰਬਰ ਪਾਣੀ ਤੋਂ ਮੈਂ ਤੁਹਾਨੂੰ ਦਊਂਗਾ। ਮੈਂ ਇਹਨਾਂ ਨੂੰ ਇਹ ਪੁੱਛਿਆ ਸੀ, ਭਾਈ ਸਾਹਿਬ, ਨੌ ਨੰਬਰ ਤੋਂ ਪਾਣੀ ਕਿੱਥੋਂ ਦੇਣਾ, ਮੈਨੂੰ ਪਿਕਚਰ ਵਿੱਚ ਤੇ ਲੈ ਲਓ। ਮੇਰੇ ਕੋਲ ਜਿਹੜਾ ਟਿਊਬਵੈਲ ਹੈ, ਉੱਥੋਂ ਦੀ ਪਾਣੀ ਕਿੱਥੋਂ ਦੇਣਾ, ਕਿੱਦਾਂ ਦੇਣਾ ਹੈ? ਤੁਸੀਂ ਇਹ ਕਹੋ ਜੀ ਮੈਂ ਪਾਣੀ ਇਹਨਾਂ ਨੂੰ ਇੱਦਾਂ ਦੇ ਦੂੰਗਾ, ਆਪਣਾ ਟਾਈਮ ਕੱਢ ਕੇ ਦੇ ਦੂੰਗਾ। ਮੈਂ ਅਸੀਂ ਮਨਾ ਕੀਤਾ ਕਿ ਅਸੀਂ ਪਾਣੀ ਇੱਦਾਂ ਨਹੀਂ ਦਾਂਗੇ, ਸਲਾਹ ਕਰਕੇ ਅਸੀਂ ਪਾਣੀ ਦਿਆਂਗੇ। ਸੇਮ ਡੇ ਤੋਂ ਅਸੀਂ ਪਾਣੀ ਸਪਲਾਈ ਕੀਤਾ ਹੈ। ਤਾਂ ਜਦ ਤੱਕ ਜਿਹੜਾ ਧਰਨਾ ਲੱਗਾ ਸੀ ਉੱਥੋਂ ਦੀ ਲੈ ਕੇ ਹੁਣ ਤੱਕ ਔਰ ਅੱਗੇ ਵੀ ਜਿੱਥੇ ਇਹਨਾਂ ਦੀ ਸਾਡੀ ਜ਼ਰੂਰਤ ਹੈ, ਪਾਣੀ ਦੀ ਨਹੀਂ ਹੋਰ ਵੀ ਕੋਈ ਦਿੱਕਤ ਹੈਗੀ ਹੈ, ਮੈਂ ਇਹਨਾਂ ਦੇ ਨਾਲ ਖੜਾ ਖੜਾ ਰਹੂੰਗਾ।
ਗਿਆਰਾਂ ਨੰਬਰ ਵਾਰਡ ਤੋਂ ਇਹਨਾਂ ਦੀ ਮਿਸਿਜ ਨੇ ਪਾਣੀ ਖੁਲਾਉਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ। ਅੱਜ ਉਹਨਾਂ ਨੂੰ ਰਿਕੁਐਸਟ ਕੀਤੀ ਹੈ ਜੀ, ਤੁਸੀਂ ਪਾਣੀ ਖੋਲ੍ਹੋ, ਅਫਸਰ ਸਾਹਿਬ ਤੁਹਾਡੇ ਕੋਲ ਆ ਰਹੇ, ਸਾਡੀ ਬੇਨਤੀ ਪ੍ਰਵਾਨ ਕਰੋ। ਹੋਰ ਇਹਨਾਂ ਨੂੰ ਇੱਕ ਬੇਨਤੀ ਹੋਰ ਕਰਨੇ ਆ, ਜੋਲੀ ਸਾਹਿਬ ਨੇ ਮੈਨੂੰ ਇੱਕ ਐਲੀਗੇਸ਼ਨ ਦੇ ਕੇ ਗਏ ਨੇ, ਸ਼ਰੇਆਮ ਥ੍ਰੈਟ ਕਰਕੇ ਗਏ ਨੇ ਕਿ ਮੈਂ ਤੈਨੂੰ ਦੇਖ ਲੂੰਗਾ, ਤੂੰ ਮੇਰੇ ਵਾਰਡ 'ਚ ਵੜਿਆ ਹੈ, ਮੈਂ ਤੈਨੂੰ ਦੇਖੂੰਗਾ, ਮੈਂ ਤੇਰੇ ਨੌ ਨੰਬਰ ਵਾਰਡ 'ਚ ਵੜੂੰਗਾ, ਤੇਰੇ ਨਾਲ ਬਹੁਤ ਕੁਝ ਕਰੂੰਗਾ। ਅੱਜ ਮੈਂ ਜੋਲੀ ਸਾਹਿਬ ਨੂੰ ਕਹਿਣਾ, ਜੋਲੀ ਸਾਹਿਬ, ਅਸੀਂ ਸਾਰੇ ਐਮਸੀ ਹਾਂ, ਭੈਣ ਭਰਾਵਾਂ, ਇੱਦਾਂ ਥ੍ਰੈਟ ਕਰਦੇ ਚੰਗਾ ਨਹੀਂ ਲੱਗਦੇ। ਜੋ ਪ੍ਰੋਬਲਮ ਮੈਂ ਸੋਲਵ ਕਰਨ ਵਾਸਤੇ ਹੈ, ਇਹ ਤੁਹਾਡਾ ਫਰਜ਼ ਬਣਦਾ ਜੀ ਸੋਲਵ ਕਰਨਾ। ਅਗਰ ਤੁਸੀਂ ਨਹੀਂ ਕੀਤੀ, ਇਹਨੂੰ ਥ੍ਰੈਟ ਕਰਨ ਦੀ ਜ਼ਰੂਰਤ ਨਹੀਂ ਹੈ ਤੇ ਨਾ ਕਿਸੇ ਨੂੰ ਅਪਸ਼ਬਦ ਬੋਲਣ ਦੀ ਜ਼ਰੂਰਤ ਹੈ। ਅਸੀਂ ਸਾਡੇ ਭੈਣ ਭਰਾ ਸੀ ਹੈਗੇ ਔਰ ਰਵਾਂਗੇ। ਮੇਰਾ ਕੋਈ ਵਿਤਕਰਾ, ਕੋਈ ਲੜਾਈ ਜੋਲੀ ਸਾਹਿਬ ਨਾਲ ਕਿਸੇ ਨਾਲ ਨਹੀਂ ਹੈ। ਅਗਰ ਤੁਸੀਂ ਇੱਜ਼ਤ ਦੋਗੇ, ਇਹੀ ਪਬਲਿਕ ਤੁਹਾਨੂੰ ਇੱਜ਼ਤ ਦੇਗੀ। ਅਗਰ ਤੁਸੀਂ ਜੋ ਲੈਂਗੁਏਜ ਯੂਜ਼ ਕਰੋਗੇ, ਫਿਰ ਮਜਬੂਰ ਹੈ ਲੋਕਾਂ ਲੋਕਾਂ ਨੂੰ ਉਹੀ ਲੈਂਗੁਏਜ ਯੂਜ਼ ਕਰਨੀ ਪੈਣੀ।
ਠੀਕ ਹੈ ਜੀ।
ਸਾਹਿਬ ਜਿੰਦਾਬਾਦ, ਐਮਸੀ ਜੋਲੀ ਜਿੰਦਾਬਾਦ, ਐਮਸੀ ਜੋਲੀ ਮੁਰਦਾਬਾਦ, ਐਮਸੀ ਜੋਲੀ ਮੁਰਦਾਬਾਦ। ਇਹ ਕੀ ਹੋਇਆ? ਜੋਲੀ ਹੋਇਆ। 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 ਹਾਏ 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 ਹਾਏ।
ਇਹ ਪਾਣੀ ਦੇ ਮਸਲੇ ਨੂੰ ਲੈ ਕੇ ਵਾਰਡ ਨੰਬਰ ਦਸ ਦੇ ਹਰਿੰਦਰਪਾਲ ਜੋਲੀ ਜੀ ਸਾਡੇ ਨਾਲ ਨੇ। ਉਹ ਵੀ ਆਪਾਂ ਦੱਸਾਂਗੇ ਕਿ ਉਹਨਾਂ ਨੇ ਇਸ ਪਾਣੀ ਦੇ ਸਮੱਸਿਆ ਨੂੰ ਲੈ ਕੇ ਕੀ ਕਿਹਾ ਤੇ ਉਸ ਦੇ ਹੱਲ ਲਈ ਉਹ ਭੱਬਾ ਭਾਰ ਹੋ ਗਏ ਨੇ ਤੇ ਉਹਨਾਂ ਨੇ ਠੇਕੇਦਾਰ ਨੂੰ ਬੁਲਾ ਕੇ ਟਿਊਬਵੈੱਲ ਦੀ ਜੋ ਵੀ ਨਵਾਂ ਟਿਊਬਵੈੱਲ ਜਾਂ ਰਿਪੇਅਰ ਕਰਾਉਣਾ, ਜੋ ਵੀ ਉੱਥੇ ਉਹਨਾਂ ਦੀ ਲੋਕਾਂ ਦੀ ਸਮੱਸਿਆ ਦਾ ਹੱਲ ਕਰਨਾ ਹੈ, ਉਸ ਦੇ ਲਈ ਉਹ ਖੁਦ ਜਾ ਕੇ ਉਹਨਾਂ ਨੇ ਉਹ ਅ, ਠੇਕੇਦਾਰ ਨੂੰ ਜਗ੍ਹਾ ਦਿਖਾਈ ਅਤੇ ਸਾਡੇ ਨਾਲ ਗੱਲ ਕਰਦਿਆਂ ਕੀ ਕਿਹਾ ਉਹਨਾਂ ਨੇ, ਆਓ ਤੁਹਾਨੂੰ ਦਿਖਾਉਂਦੇ ਹਾਂ।
ਇਹ ਆਪਾਂ ਐਸੀ ਪੇੜ ਸਾਈਡ ਤੇ ਕਰ ਦਾਂਗੇ, ਕੋਈ ਦਿੱਕਤ ਨਹੀਂ, ਥੋੜਾ ਜਿਹਾ ਕਟਿੰਗ ਕਰ ਦਾਂਗੇ।
ਇੱਧਰ ਇੱਧਰ ਪੱਟਿਆ ਜਾਣਾ ਜੀ।
ਇੱਧਰ
ਇੱਧਰ ਇੱਧਰ ਤੁਹਾਡੀ ਪਾਈਪਲਾਈਨ
ਡੇਢ ਹੋ ਜਾਊਗਾ। ਇਹ ਤੁਹਾਡੀ ਟੈਕਨੀਕਲ ਤੁਸੀਂ ਜਾਣਦੇ ਹੋ।
ਫਿਰ ਮਸ਼ੀਨ ਤਾਂ ਉੱਥੇ
ਜੇ ਤਾਂ ਆ ਸੀ ਜਾਂ ਉਧਰ ਉਧਰ ਸੀ ਮੈਨੂੰ ਲੱਗਦਾ।
ਮੈਨੂੰ ਵੀ ਹੋਣਾ ਜੀ ਬੋਰ
ਉਹ ਪੁਰਾਣਾ ਹੈ।
ਆ ਦੁਬਾਰਾ ਹੋਇਆ ਹੋਏਗਾ ਸੀ।
ਇਹ ਮੁੰਡੇ ਤੇ ਜੀ ਪਹਿਲਾਂ।
ਤੁਹਾਡੇ ਨਾਲ ਸੀ, ਹੁਣ ਵੀ ਤੁਹਾਡੇ ਨਾਲ ਹੀ ਆ। ਸਾਨੂੰ ਪਾਣੀ ਚਾਹੀਦਾ, ਪਾਣੀ ਜਿੱਦਾਂ ਮਰਜ਼ੀ ਕਰੋ।
ਆਪਾਂ ਉਧਰ ਕੋਈ ਇੱਥੇ ਕੋਠਾ ਨਹੀਂ ਬਣਨਾ, ਇੱਥੋਂ ਦੇ ਇੱਕ ਬੋਰ ਹੋਏਗਾ ਗੋਲ ਜਾ, ਉਹਦੇ ਚ ਪਾਈਪ ਹੋ ਗਏ ਸਿਰਫ ਉੱਥੇ ਸਾਰਿਆਂ ਨੂੰ। ਹਾਂ ਜੀ, ਕੋਈ ਦਿੱਕਤ
ਪਰ ਇਹ ਵੀ ਜਿਹੜੀ ਗ੍ਰਿਲਾਂ ਪੱਟੋਗੇ ਨਾ, ਨਾਲ ਦੇ ਨਾਲ ਲਗਾ ਦਿਓ।
ਲੱਗ ਜਾਂਦੀ ਹੈ ਕੋਈ।
ਪਿਛਲੀ ਵਾਰ ਲੱਗਿਆ ਨਹੀਂ ਸੀ, ਲੋਕੀ ਚੱਕ ਕੇ ਲੈ ਗਏ ਸਾਰੀਆਂ ਗ੍ਰਿਲ। ਤੇ ਜਾਣਾ ਬੈਠਣ ਵਾਸਤੇ।
ਗੱਲ ਜਾਇਜ਼ ਹੈ, ਤੁਹਾਡੀ ਵੀ ਗੱਲ ਜਾਇਜ਼ ਹੈ ਕਿ ਤੁਸੀਂ ਚਾਹੁੰਦੇ ਹੋ ਵੀ ਪਾਰਕ ਵੀ ਨਾ ਖਰਾਬ ਹੋਵੇ, ਪਾਣੀ ਵੀ ਪਾਣੀ ਵੀ ਆ ਜਾਏ।
ਹਾਂ, ਪਾਣੀ ਵੀ ਆਵੇ, ਪਾਰਕ
ਤੁਸੀਂ ਕੋਈ ਗਲਤ ਗੱਲ ਨਹੀਂ ਕਰ ਰਹੇ, ਤੁਸੀਂ ਅੱਛੀ ਅੱਛੀ ਗੱਲ ਕਰ ਹਾਂਜੀ।
ਬੱਚੇ ਵੀ ਹੈਗੇ ਆ। ਹਾਂ, ਬੱਚੇ ਵੀ ਹੈਗੇ ਆ, ਵੱਡੇ ਬਜ਼ੁਰਗ ਵੀ ਹੈਗੇ ਆ।
ਐਕਚੁਅਲੀ ਤੁਸੀਂ ਬੜੀ ਅੱਛੀ ਗੱਲ ਕਰ ਰਹੇ ਹੋ ਕਿ ਪਾਰਕ ਵੀ ਨਾ ਖਰਾਬ ਹੋਵੇ, ਪਾਣੀ ਵੀ ਮਿਲੇ।
ਸਾਨੂੰ ਇਹ ਵੀ ਜੋ ਗ੍ਰਿਲਾਂ ਪੱਟੀਆਂ ਕੁਛ ਨਾਲ ਦੀ ਨਾਲ ਲਗਵਾ ਦਿਓ।
ਉਹ
ਪਿਛਲੀ ਵਾਰ ਛੱਡੀਆਂ ਸੀ।
ਨਾਲ ਦੇ ਨਾਲ।
ਮਸ਼ੀਨ ਹੈ।
ਇਹ ਹੋ ਗਿਆ
ਇੱਥੇ ਪਾਣੀ ਆਇਆ ਕਿ ਉੱਥੇ ਪਾਣੀ ਆ ਕਿ ਉੱਥੇ ਉਹ
ਤਕਰੀਬਨ ਪੰਜਾਹ ਕੁ ਮੀਟਰ ਦੂਰੀ ਤੋਂ ਲਾਣਾ ਚਾਹੀਦਾ ਹੈ, ਕਿਉਂਕਿ ਫਿਰ ਛੇ ਮਹੀਨੇ ਬਾਅਦ ਫੇਲ ਹੋ ਗਿਆ, ਫਿਰ ਅਸੀਂ ਪੱਟੇ
ਨਹੀਂ, ਉਸ ਐ ਸੀ ਵੀ ਉਹਦੇ ਨਾਲ ਹੀ ਜਿੱਦਾਂ ਕੋਰਨਰ ਤੇ ਲੱਗ ਜਾਂਦਾ ਨਾ ਇੱਧਰ।
ਨਹੀਂ, ਉਧਰ ਨਹੀਂ, ਇੱਕਦਮ ਨਾਲੋਂ ਨਹੀਂ ਹੋ ਸਕਦਾ।
ਏਦਾਂ ਆਪਣਾ ਇਹ ਕੋਨਾ ਹੈ ਨਾ ਜਿਹੜਾ ਕੋਨਾ।
ਦੇਖੋ ਜੀ, ਇਸ ਤਰ੍ਹਾਂ ਹੈ, ਤੁਹਾਨੂੰ ਵੀ ਪਤਾ ਹੈ, ਤੇ ਇੱਥੇ ਦੋ ਮਹੀਨੇ ਪਹਿਲੇ, ਢਾਈ ਮਹੀਨੇ ਪਹਿਲੇ ਮੈਂ ਧਰਨਾ ਲਾਇਆ ਸੀ ਕਿਉਂਕਿ ਟਿਊਬਵੈੱਲ ਸਾਡਾ ਫੇਲ ਹੋ ਗਿਆ ਸੀ, ਲੇਕਿਨ ਪਾਣੀ ਚਲੀ ਜਾ ਰਿਹਾ ਸੀ।
ਕਾਰਨ ਕੀ ਹੈ?
ਤਕਰੀਬਨ ਗਿਆਰਾਂ ਨੰਬਰ ਤੋਂ ਵੀ ਪਾਣੀ ਆ ਰਿਹਾ ਸੀ, ਨੌਂ ਨੰਬਰ ਤੋਂ ਵੀ ਪਾਣੀ ਆ ਰਿਹਾ ਸੀ। ਤੁਹਾਨੂੰ ਮੈਂ ਦੱਸਣਾ ਚਾਹਾਂਗਾ ਵੀ ਇਹ ਕਿਸੇ ਐਮ ਸੀ ਦੀ ਵਿਰਾਸਤ ਨਹੀਂ ਹੈਗੀ, ਨਗਰ ਕੌਂਸਲ ਸਰਕਾਰ ਦੀ ਪ੍ਰਾਪਰਟੀ ਹੈ। ਸਰਕਾਰ ਵੱਲੋਂ ਲੋਕ ਬਿੱਲ ਦਿੰਦੇ ਆ। ਸਰਕਾਰ ਦੇ ਨਾ ਤੇ ਮੈਂ ਕਿਸੇ ਵਾਰਡ ਦਾ ਪਾਣੀ ਰੋਕ ਸਕਦਾ, ਨਾ ਕੋਈ ਹੋਰ ਵਾਰਡ। ਮੈਂ ਕਹਾਂ ਜੀ ਮੈਂ ਉਸ ਵਾਰਡ ਨੂੰ ਪਾਣੀ ਦੇ ਰਿਹਾ, ਉਹ ਸਰਾਸਰ ਗਲਤ ਹੈ। ਇਹਨਾਂ ਨੂੰ ਤੇ ਇਸ ਚੀਜ਼ ਦਾ ਪਤਾ ਹੀ ਨਹੀਂ ਕਿ ਪਾਣੀ ਅਫਸਰਾਂ ਦੇ ਉਹਨਾਂ ਦੇ ਹੈਗਾ, ਜਿੱਥੇ ਮਰਜ਼ੀ ਮੋੜਨ, ਜਿੱਥੇ ਮਰਜ਼ੀ ਦੇਣ। ਆ ਸਾਨੂੰ ਲੋਕਾਂ ਨੇ ਸੇਵਕ ਬਣਾਇਆ, ਨਾ ਕਿ ਵਾਰਡ ਦਾ ਮਾਲਕ ਬਣਾਤਾ। ਇਹ ਅੱਜ ਮੇਰਾ ਵਾਰਡ ਹੈ, ਕੱਲ੍ਹ ਕੋਈ ਹੋਰ ਹੋਏਗਾ, ਕਿਸੇ ਹੋਰ ਦਾ ਹੋਏਗਾ। ਤੇ ਮਤਲਬ ਇਹ ਨਹੀਂ ਹੈ ਕਿ ਮੈਂ ਇੱਥੇ ਮਾਲਕ ਹੋ ਗਿਆ। ਮੈਨੂੰ ਲੋਕਾਂ ਨੇ ਸਿਰਫ ਸੇਵਾ ਕਰਨ ਵਾਸਤੇ ਮੁੱਖ ਬਣਾਇਆ ਕਿ ਮੈਂ ਇੱਥੇ ਹੋ ਕੇ ਅੱਗੇ ਹੋ ਕੇ ਕੰਮ ਕਰਾਵਾਂ। ਮੇਰਾ ਇਹ ਮਕਸਦ ਨਹੀਂ ਕਿ ਮੇਰਾ ਵਾਰਡ ਹੈ, ਮੈਂ ਉਹਨੂੰ ਪਾਣੀ ਦੇਵਾਂ ਜਾਂ ਉਹ ਨਾ ਉਹ ਕਹਿ ਰਿਹਾ, ਗੁਜਰਾਲ ਸਾਹਿਬ ਕਹਿੰਦੇ ਕਿ ਮੈਂ ਆਪਣੇ ਵਾਰਡ ਤੋਂ ਪਾਣੀ ਦੇ ਰਿਹਾ। ਨਾ ਤਾਂ ਗੁਜਰਾਲ ਸਾਹਿਬ ਦਾ ਵਾਰਡ ਹੈ, ਉਹਨਾਂ ਦਾ ਖਰੀਦਿਆ ਹੋਇਆ। ਅੱਜ ਗੁਜਰਾਲ ਸਾਹਿਬ ਹੈਗੇ, ਕੱਲ੍ਹ ਹੋਰ ਕੋਈ ਐਮ ਸੀ, ਅੱਜ ਮੈਂ ਐਮ ਸੀ, ਕੱਲ੍ਹ ਹੋਰ ਕੋਈ ਐਮ ਸੀ ਹੋਏਗਾ। ਮਕਸਦ ਹੈ ਕਿ ਅਸੀਂ ਲੋਕ ਬਣੇ ਹਾਂ ਲੋਕਾਂ ਨੂੰ ਸਹੂਲਤ ਦੇਣ ਵਾਸਤੇ। ਪਾਣੀ ਤੇ ਦੇਖੋ ਸਰਕਾਰ ਨੇ ਦੇਣਾ। ਅਗਰ ਟਿਊਬਵੈੱਲ ਪਹਿਲੇ ਹੀ ਫੇਲ ਸੀ ਇੱਕ ਇਹਨਾਂ ਨੇ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਸੀਨੀਅਰ ਸਿਟੀਜ਼ਨ ਕੌਂਸਲ ਦਾ ਮੈਂ ਪ੍ਰਧਾਨ ਬਣਿਆ, ਉਹ ਇਲੈਕਸ਼ਨ ਹੋਏ ਸੀ। ਗੁਜਰਾਲ ਸਾਹਿਬ ਕਿਸੇ ਹੋਰ ਦੂਜੀ ਪਾਰਟੀ ਨੂੰ ਸਪੋਰਟ ਕਰਦੇ ਸੀ, ਜਦੋਂ ਹਾਰ ਗਏ ਤੇ ਬੇਇੱਜ਼ਤੀ ਉਹਨਾਂ ਤੋਂ ਬਰਦਾਸ਼ਤ ਨਹੀਂ ਹੋਈ। ਉਸ ਕਰਕੇ ਇਹਨਾਂ ਨੇ ਕੀ ਕੀਤਾ ਜੀ, ਜੇ ਬਟਾਲੇ ਦੇ ਜੋਲੀ ਨੂੰ ਹੁਣ ਵੀ ਇਹਦੀ ਬੇਇੱਜ਼ਤੀ ਕਰੀਏ, ਉੱਥੇ ਉਹਨਾਂ ਨੇ ਕੀ ਕੀਤਾ, ਉੱਧਰੋਂ ਵੀ ਪਾਣੀ ਬੰਦ ਕਰਾਤਾ ਤੇ ਇੱਧਰੋਂ ਵੀ ਪਾਣੀ ਬੰਦ ਕਰਾਤਾ। ਇਹ ਸਿਆਸਤ ਘੜੀ ਗਈ ਤਾਂ ਕਿ ਜੋਲੀ ਦੀ ਬਦਨਾਮੀ, ਔਰ ਖੁਦ ਹੀ ਪਹੁੰਚ ਗਏ ਉੱਥੇ ਜਾ ਕੇ ਨਗਰ ਕੌਂਸਲ, ਦੇਖੋ ਜੀ ਆਇਆ ਹੈ ਜੋਲੀ ਪਾਣੀ ਨਹੀਂ ਦੇ ਰਿਹਾ। ਇਹ ਬੜਾ ਅਜੀਬ ਹੈ, ਇਹਦੀ ਜਾਂਚ ਹੋਣੀ ਚਾਹੀਦੀ ਪਾਣੀ ਕਿਸ ਤਰ੍ਹਾਂ ਬੰਦ ਹੋਇਆ ਔਰ ਉਹ ਵਾਰਡ ਦੇ ਐਮ ਸੀ ਦੇ ਘਰ ਵਾਲੇ ਉੱਥੇ ਕਿਉਂ ਪਹੁੰਚੇ, ਇਹਦੀ ਜਾਂਚ ਦਾ ਵਿਸ਼ੇ ਹੈ। ਇਹ ਲੋਕ ਬੜੇ ਸਮਝਦਾਰ ਹੈ, ਪਬਲਿਕ ਬੜੀ ਸਮਝਦਾਰ ਹੈ।
ਪਬਲਿਕ ਜਿਹੜੇ ਲੋਕ ਉੱਥੇ ਗਏ ਸੀਗੇ ਜੀ, ਉਹਨਾਂ ਨੇ ਕਿਹਾ ਕਿ ਜੌਲੀ ਸਾਹਿਬ ਦੀ ਜਿਹੜੀ ਵਾਈਫ ਹੈ ਉਹ ਸਾਡੇ ਨਾਲ ਮਿਸਬਿਹੇਵ ਕੀਤਾ ਉਹਨਾਂ ਨੇ।
ਹਾਂਜੀ। ਨਹੀਂ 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 ਕੋਈ ਮਿਸ ਵੀਡੀਓ ਉਹਨਾਂ ਕੋਲ ਹੈ। ਉਹਨੇ ਕਿਹਾ ਜੀ ਸਿਰਫ ਦੋ ਮਿੰਟ ਬੈਠ ਜਾਓ, ਉਹ ਆ ਜਾਣਗੇ, ਉਹਨਾਂ ਨਾਲ ਗੱਲ ਕਰਨਾ, ਉਹਨਾਂ ਦਾ ਵਾਰਡ ਹੈ, ਮੈਨੂੰ ਪਤਾ ਨਹੀਂ ਉਹਦੇ ਬਾਰੇ ਪ੍ਰੋਬਲਮ ਕੀ ਹੈਗੀ ਹੈ। ਤੇ ਤੁਸੀਂ ਉਹ ਸਿਰਫ ਹੈ ਕਿ ਜਦ ਹੁਣ ਜ਼ਬਰਦਸਤ ਬੰਦਾ ਕਿਸੇ ਨੂੰ ਹੁਣ ਜੇ ਚਿੰਬੜੀ ਜਾਓਗੇ ਤੇ ਨੈਚੁਰਲੀ ਅਗਲਾ ਖਹਿੜਾ ਛੁਡਾਏਗਾ ਥੋੜ੍ਹਾ ਜਿਹਾ, ਉਸੇ ਕਰਕੇ ਉਹ ਵੀ ਮੈਂ ਚਾਹੁੰਦਾ ਕਿ ਮੇਰੀ ਵਾਈਫ ਦੀ ਵੀ ਗਲਤੀ ਹੈ, ਉਹਨੂੰ ਬੜੇ ਪਿਆਰ ਨਾਲ ਉਹਨੂੰ ਅੱਛੇ ਢੰਗ ਨਾਲ ਬੋਲਣਾ ਚਾਹੀਦਾ ਸੀ। ਉਹਦੇ ਵੱਲੋਂ ਵੀ ਮੈਂ ਸਾਰਿਆਂ ਨੂੰ ਸੌਰੀ ਮਹਿਸੂਸ ਕਰਦਾ। ਲੇਕਿਨ ਇਹ ਹੈਗਾ ਕਿ ਜਦੋਂ ਇੱਕ ਕਈ ਵਾਰੀ ਬੰਦਾ ਇੱਕ ਇਨਸਾਨ ਹੈ, ਕਈ ਵਾਰੀ ਆਪਾ ਖੋ ਜਾਂਦਾ, ਅਤੇ ਜੇ ਹੁਣ ਚਾਰ ਬੰਦੇ ਇੱਕ ਬੰਦੇ ਨੂੰ ਪੈ ਹੀ ਜਾਵਾਂਗੇ ਜਬ ਕਰਕੇ, ਤੇ ਨੈਚੁਰਲੀ ਕਿਸੇ 'ਚ ਤਾਂ ਬਰਦਾਸ਼ਤ, ਹੁਣ ਮੇਰੇ 'ਚ ਪੇਸ਼ੈਂਸ ਹੈਗੀ ਹੈ, ਮੈਂ ਬਰਦਾਸ਼ਤ ਕਰਾਂ। ਹੁਣ ਨਗਰ ਕੌਂਸਲ ਉਹਨਾਂ ਨੇ ਹਾਏ ਹਾਏ ਕੀਤੀ, ਮੈਂ ਤਾਂ ਵੀ ਉਹਨਾਂ ਨੂੰ ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਤੁਸੀਂ ਦਿੱਕਤ 'ਚ ਹੈਗੇ ਹੋ, ਤੁਹਾਨੂੰ ਨਹੀਂ ਪਤਾ ਤੁਸੀਂ ਕੀ ਕਰ ਰਹੇ ਹੋ, ਤੁਹਾਨੂੰ ਇਸਤੇਮਾਲ ਕੀਤਾ ਜਾ ਰਿਹਾ, ਤੇ ਕੋਈ ਗੱਲ ਨਹੀਂ, ਕੱਲ੍ਹ ਇਹੀ ਜਦੋਂ ਟਿਊਬਵੈੱਲ ਲੱਗ ਜਾਣਾ, ਇਹੀ ਲੋਕ ਮੇਰੇ ਦੋਸਤ ਵਾਪਸ ਹੋਣਗੇ।
ਤੇ ਹੁਣ ਤੁਸੀਂ ਕੀ ਹੱਲ ਕਰ ਰਹੇ ਹੋ ਵਾਰਡ ਵਾਸੀਆਂ ਦਾ?
ਵਾਰਡ ਵਾਸੀਆਂ ਦੇ ਟਿਊਬਵੈੱਲ ਦੇ ਦੇਖੋ ਜੀ, ਤੁਹਾਨੂੰ ਪਤਾ ਹੁਣੇ ਦੇਖ ਕੇ ਗਿਆ ਠੇਕੇਦਾਰ, ਪਰਸੋਂ ਇੱਥੇ ਦੇ ਸ਼ੁਰੂ ਹੋ ਜਾਣਾ, ਪਾਣੀ ਮਿਲ ਜਾਣਾ, ਜਿਸ ਦਿਨ ਹਫ਼ਤੇ ਬਾਅਦ ਪਾਣੀ ਮਿਲ ਜਾਣਾ ਲੋਕਾਂ ਨੇ।
ਲੋਕਾਂ ਨੇ ਠੀਕ ਹੋ ਜਾਣਾ, ਬਸ ਉਹੀ ਚੀਜ਼ ਹੈ।
ਉਹਨਾਂ ਕਰ।